ਮੈਨੂੰ ਵਿਆਹ ਦੇ ਨਾਂ ਤੋਂ ਡਰ ਲੱਗਦਾ ਸੀ, ਕਿਉਂਕਿ ਵਿਆਹ ਦੇ ਨਾਂ 'ਤੇ ਜੋ ਸੁਹਾਗ ਰਾਤ 'ਤੇ ਕੀਤਾ ਜਾਂਦਾ ਸੀ, ਉਹ ਮੈਨੂੰ ਬਹੁਤ ਡਰਾਉਂਦਾ ਸੀ। ਇਹੀ ਕਾਰਨ ਸੀ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਪਰ ਮੇਰੇ ਬਹੁਤ ਮਨ੍ਹਾ ਕਰਨ 'ਤੇ ਵੀ ਮੇਰਾ ਵਿਆਹ ਕਰ ਦਿੱਤਾ ਗਿਆ। ਮੈਂ ਆਪਣੇ ਕਮਰੇ ਦੇ ਵਿੱਚ ਬੈਠੀ ਬਹੁਤ ਜ਼ਿਆਦਾ ਰੋ ਰਹੀ ਸੀ। ਹਾਲਾਂਕਿ ਅੱਜ ਮੇਰੇ ਵਿਆਹ ਦੀ ਪਹਿਲੀ ਰਾਤ ਸੀ ਅਤੇ ਇਸ ਰਾਤ ਦੇ ਲਈ ਹਰ ਕੁੜੀ ਦੇ ਬਹੁਤ ਸੁਪਨੇ ਸਜਾਏ ਹੁੰਦੇ ਨੇ ਅਤੇ ਉਹ ਆਪਣੇ ਸਹੁਰੇ ਘਰ ਆਉਂਦੀ ਹੈ, ਨਵੀਂ ਜ਼ਿੰਦਗੀ ਦੇ ਵਿੱਚ ਨਵੀਆਂ ਖੁਸ਼ੀਆਂ ਤੇ ਪਿਆਰ ਦੇ ਵਿੱਚ ਰਹਿੰਦੀ ਹੈ। ਪਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਇੰਨੀ ਜ਼ਿਆਦਾ ਪਰੇਸ਼ਾਨ ਸੀ ਕਿ ਘਰ ਵਾਲੇ ਦੇ ਅੰਦਰ ਆਉਣ ਦੇ ਬਾਰੇ ਸੋਚ ਕੇ ਹੀ ਮੇਰਾ ਦਿਲ ਬਹੁਤ ਜ਼ਿਆਦਾ ਕੰਬ ਰਿਹਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਕਿਤੇ ਜਾ ਕੇ ਲੁਕ ਜਾਵਾਂ, ਜਿੱਥੇ ਉਹ ਮੈਨੂੰ ਦੇਖ ਨਾ ਸਕੇ। ਕਾਸ਼ ਕਿ ਇਹ ਸਭ ਕੁਝ ਮੇਰੀਆਂ ਅੱਖਾਂ ਦੇ ਸਾਹਮਣੇ ਤੋਂ ਪਰੇ ਹੋ ਜਾਂਦਾ। ਡਰ ਦੇ ਮਾਰੇ ਮੈਨੂੰ ਆਪਣਾ ਦਮ ਘੁੱਟਦਾ ਹੋਇਆ ਮਹਿਸੂਸ ਹੋ ਰਿਹਾ ਸੀ ਕਿ ਉਸੇ ਸਮੇਂ ਹੀ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਮੇਰਾ ਘਰ ਵਾਲਾ ਕਮਰੇ ਦੇ ਵਿੱਚ ਆ ਗਿਆ। ਉਸ ਦਾ ਨਾਂ ਹਰਸ਼ ਸੀ। ਉਸ ਨੂੰ ਵੇਖ ਕੇ ਮੇਰੀ ਅੱਖਾਂ ਦੇ ਵਿੱਚੋਂ ਹੰਝੂ ਡਿੱਗਣ ਲੱਗੇ। ਡਰ ਦੇ ਮਾਰੇ ਮੈਂ ਆਪਣੇ ਬੈੱਡ ਦੀ ਚਾਦਰ ਨੂੰ ਆਪਣੇ ਹੱਥਾਂ ਦੇ ਨਾਲ ਘੁੱਟ ਲਿਆ ਸੀ। ਮੈਂ ਕਿਸ ਤਕਲੀਫ ਦੇ ਵਿੱਚੋਂ ਲੰਘ ਰਹੀ ਸੀ, ਇਹ ਮੈਂ ਹੀ ਜਾਣਦੀ ਸੀ। ਜਿਵੇਂ ਜਿਵੇਂ ਮੇਰਾ ਘਰ ਵਾਲਾ ਮੇਰੇ ਕੋਲ ਆ ਰਿਹਾ ਸੀ, ਮੇਰਾ ਪੂਰਾ ਸਰੀਰ ਕੰਬਣ ਲੱਗਾ ਸੀ। ਉਹ ਮੇਰੇ ਕੋਲ ਆ ਕੇ ਬੈਠ ਗਿਆ ਤੇ ਕੁਝ ਸਮੇਂ ਤੱਕ ਮੇਰੇ ਚਿਹਰੇ ਨੂੰ ਪਿਆਰ ਨਾਲ ਵੇਖਦਾ ਰਿਹਾ। ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀ। ਮੈਂ ਸੋਹਣੀ ਤਾਂ ਸੀ। ਜਿਵੇਂ ਹੀ ਉਸ ਨੇ ਆਪਣਾ ਹੱਥ ਮੇਰੇ ਹੱਥ 'ਤੇ ਰੱਖਿਆ, ਉਹ ਮੈਨੂੰ ਇੰਨਾ ਠੰਡਾ ਮਹਿਸੂਸ ਕਰਕੇ ਕਹਿਣ ਲੱਗਿਆ, ਕੀ ਗੱਲ ਹੈ ਸੁਮਨ, ਤੂੰ ਇੰਨੀ ਜ਼ਿਆਦਾ ਘਬਰਾਈ ਹੋਈ ਕਿਉਂ ਹੈ? ਹੁਣ ਮੈਂ ਉਸ ਨੂੰ ਕੀ ਦੱਸਦੀ ਕਿ ਮੈਨੂੰ ਵਿਆਹ ਤੋਂ ਡਰ ਲੱਗਦਾ। ਮੈਂ ਵਿਆਹ ਦੇ ਨਾਂ ਤੋਂ ਹੀ ਕੰਬ ਰਹੀ ਸੀ ਅਤੇ ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਕਿਹਾ, ਕੁਝ ਨਹੀਂ। ਫਿਰ ਉਹ ਕਹਿਣ ਲੱਗਿਆ ਕਿ ਤੁਸੀਂ ਫੇਰ ਇਸ ਤਰ੍ਹਾਂ ਕਿਉਂ ਘਬਰਾਏ ਹੋਏ ਹੋ? ਮੈਂ ਹੌਲੀ ਜਿਹੀ ਕਿਹਾ ਕਿ ਮੈਨੂੰ ਇਸ ਰਾਤ ਬਣਨ ਵਾਲੇ ਰਿਸ਼ਤੇ ਤੋਂ ਬਹੁਤ ਡਰ ਲੱਗਦਾ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਾ ਤੇ ਕਹਿਣ ਲੱਗਾ। ਉਸ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਤਸੱਲੀ ਦੇਣ ਲੱਗਾ। ਕਹਿਣ ਲੱਗਾ, ਪਰੇਸ਼ਾਨ ਨਾ ਹੋ। ਮੈਂ ਕਿਹਾ, ਪਰ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈ, ਮੈਂ ਨਹੀਂ ਦੱਸ ਸਕਦੀ। ਉਹ ਕਹਿਣ ਲੱਗਿਆ ਕਿ ਇਸ ਵਿੱਚ ਡਰਨ ਦੀ ਕੋਈ ਗੱਲ ਨਹੀਂ। ਮੇਰੀ ਇਸ ਗੱਲ ਨੂੰ ਸੁਣ ਕੇ ਉਸ ਨੇ ਮੇਰੇ ਹੱਥਾਂ ਨੂੰ ਫੜ ਕੇ ਮੈਨੂੰ ਤਸੱਲੀ ਦਿੱਤੀ ਤੇ ਉਸ ਤੋਂ ਬਾਅਦ ਉਹ ਉੱਠ ਕੇ ਖੜ੍ਹਾ ਹੋ ਗਿਆ ਸੀ ਅਤੇ ਫਿਰ ਅਲਮਾਰੀ ਦੇ ਕੋਲ ਗਿਆ ਤੇ ਅਲਮਾਰੀ ਦੇ ਵਿੱਚੋਂ ਉਸ ਨੇ ਇੱਕ ਦਵਾਈ ਲਿਆ ਕੇ ਮੈਨੂੰ ਦੇ ਦਿੱਤੀ ਤੇ ਨਾਲ ਹੀ ਪਾਣੀ ਦਾ ਗਲਾਸ ਦਿੱਤਾ ਅਤੇ ਫਿਰ ਕਹਿਣ ਲੱਗਿਆ ਕਿ ਦਵਾਈ ਖਾ ਲਾ। ਮੈਂ ਕਿਹਾ ਕਿ ਕਿਸ ਚੀਜ਼ ਦੀ ਦਵਾਈ ਹੈ? ਕਹਿਣ ਲੱਗਿਆ ਕਿ ਤੇਰੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੈ ਇਸ ਗੋਲੀ ਦੇ ਵਿੱਚ। ਇਸ ਦੀ ਗੱਲ ਨੂੰ ਮੈਂ ਸੁਣ ਕੇ ਹੈਰਾਨ ਹੋ ਰਹੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ। ਖੈਰ, ਡਰ ਇੰਨਾ ਜ਼ਿਆਦਾ ਸੀ, ਮੈਂ ਕੁਝ ਨਾ ਕਿਹਾ ਅਤੇ ਉਸ ਡਰ ਤੋਂ ਬਚਣ ਲਈ ਮੈਂ ਸਭ ਕੁਝ ਕਰਨ ਨੂੰ ਤਿਆਰ ਸੀ। ਉਸ ਨੇ ਮੈਨੂੰ ਯਕੀਨ ਦਿਵਾਇਆ, ਇਹ ਗੋਲੀ ਖਾਣ ਤੋਂ ਬਾਅਦ ਮੈਨੂੰ ਡਰ ਨਹੀਂ ਲੱਗੂਗਾ ਤੇ ਨਾ ਹੀ ਕੋਈ ਪਰੇਸ਼ਾਨੀ ਹੋਊਗੀ। ਤਾਂ ਮੈਂ ਗੋਲੀ ਖਾ ਲਈ।
ਅਤੇ ਉਸ ਤੋਂ ਬਾਅਦ ਉਹ ਮੇਰੇ ਕੋਲ ਆਉਣ ਲੱਗਿਆ। ਉਸ ਨੇ ਦੋਨੋਂ ਹੱਥਾਂ ਨੂੰ ਫੜ ਕੇ ਆਪਣੇ ਨਾਲ ਲਾਇਆ, ਮੇਰੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰਨ ਲੱਗਾ ਸੀ ਅਤੇ ਮੈਂ ਬੁਰੀ ਤਰ੍ਹਾਂ ਕੰਬ ਰਹੀ ਸੀ। ਹੌਲੀ-ਹੌਲੀ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਸੀ ਅਤੇ ਮੈਂ ਡਰ ਦੀ ਮਾਰੀ ਆਪਣੇ ਆਪ ਨੂੰ ਉਸ ਤੋਂ ਛੁਡਾਉਣ ਲੱਗੀ, ਪਰ ਮੈਂ ਮਹਿਸੂਸ ਕੀਤਾ ਜਿੱਦਾਂ ਮੇਰੀਆਂ ਅੱਖਾਂ 'ਚ ਨੀਂਦ ਉਤਰਨ ਲੱਗੀ ਹੋਵੇ। ਫਿਰ ਮੈਂ ਸੌਣ ਲੱਗੀ। ਚਾਹੁੰਦੇ ਹੋਏ ਵੀ ਮੈਂ ਆਪਣੇ ਆਪ ਨੂੰ ਛੁਡਾ ਨਹੀਂ ਸਕਦੀ ਸੀ। ਕੁਝ ਹੀ ਸਮੇਂ ਦੇ ਵਿੱਚ ਮੈਂ ਗੂੜ੍ਹੀ ਨੀਂਦ ਵਿੱਚ ਚਲੀ ਗਈ ਸੀ। ਮੇਰੇ ਵਿਆਹ ਤੋਂ ਕੁਝ ਦਿਨ ਪਹਿਲਾਂ ਮੇਰੀਆਂ ਸਹੇਲੀਆਂ ਮੇਰੇ ਕੋਲ ਆਈਆਂ ਸੀ, ਜੋ ਕਿ ਪਹਿਲਾਂ ਤੋਂ ਹੀ ਵਿਆਹੀਆਂ ਹੋਈਆਂ ਸੀ। ਮੈਨੂੰ ਕਹਿਣ ਲੱਗੀਆਂ ਕਿ ਹੁਣ ਕੁਝ ਦਿਨ ਬਾਅਦ ਤੇਰਾ ਵਿਆਹ ਹੋਣ ਵਾਲਾ ਅਤੇ ਫਿਰ ਤੈਨੂੰ ਪਤਾ ਲੱਗੂ, ਇਸ ਕਰਕੇ ਜ਼ਰੂਰੀ ਹੈ ਕਿ ਤੂੰ ਸਾਡੇ ਤੋਂ ਇਸ ਬਾਰੇ ਜਾਣਕਾਰੀ ਲੈ ਲੈ। ਮੈਂ ਵਿਆਹ ਦੇ ਰਿਸ਼ਤੇ ਤੋਂ ਬਿਲਕੁਲ ਅਣਜਾਣ ਸੀ। ਇਸ ਕਰਕੇ ਜਦੋਂ ਮੇਰੀਆਂ ਸਹੇਲੀਆਂ ਨੇ ਮੈਨੂੰ ਇਸ ਰਿਸ਼ਤੇ ਬਾਰੇ ਦੱਸਿਆ ਤਾਂ ਮੈਨੂੰ ਇਸ ਰਿਸ਼ਤੇ ਤੋਂ ਥੋੜ੍ਹਾ ਡਰ ਲੱਗਿਆ, ਕਿਉਂਕਿ ਉਹਨਾਂ ਦੇ ਦੱਸਣ ਦਾ ਤਰੀਕਾ ਕੁਝ ਅਜੀਬ ਹੀ ਸੀ। ਉਹ ਮੈਨੂੰ ਕਹਿਣ ਲੱਗੀਆਂ ਕਿ ਗੱਲ ਸੁਣ, ਵਿਆਹ ਦੀ ਪਹਿਲੀ ਰਾਤ ਹੀ ਘਰ ਵਾਲਾ ਆਪਣੀਆਂ ਘਰਵਾਲੀਆਂ 'ਤੇ ਬਿਲਕੁਲ ਵੀ ਤਰਸ ਨਹੀਂ ਕਰਦੇ। ਤੁਸੀਂ ਤਾਂ ਸ਼ੁਕਰ ਮਨਾਓ ਕਿ ਤੁਹਾਡਾ ਘਰ ਵਾਲਾ ਬਹੁਤ ਜ਼ਿਆਦਾ ਸੋਹਣਾ ਅਤੇ ਤੈਨੂੰ ਸੋਹਣੀ ਨੂੰ ਵੇਖ ਕੇ ਪਤਾ ਨਹੀਂ ਉਸ ਨੇ ਤੇਰੇ ਨਾਲ ਕੀ ਕਰਨਾ। ਇਹ ਕਹਿ ਕੇ ਉਹ ਚੁੱਪ ਹੋ ਗਈਆਂ ਅਤੇ ਹੱਸਣ ਲੱਗੀਆਂ। ਮੇਰਾ ਦਿਲ ਤੇਜ਼ ਧੜਕ ਰਿਹਾ ਸੀ। ਉਸ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਮੇਰੇ ਦਿਮਾਗ ਅਤੇ ਮੇਰੇ ਹੋਸ਼ ਦੋਨੋਂ ਉਡਾ ਚੁੱਕੀਆਂ ਸੀ। ਜਿਵੇਂ-ਜਿਵੇਂ ਮੇਰੇ ਵਿਆਹ ਦੇ ਦਿਨ ਨੇੜੇ ਆ ਰਹੇ ਸੀ, ਦਿਲ ਚਾਹੁੰਦਾ ਸੀ ਕਿ ਮੈਂ ਕਿਤੇ ਭੱਜ ਜਾਵਾਂ। ਇਸ ਕਰਕੇ ਵਿਆਹ ਵਾਲੀ ਰਾਤ ਮੈਂ ਆਪਣੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਹੀ ਬਹੁਤ ਜ਼ਿਆਦਾ ਡਰੀ ਹੋਈ ਸੀ ਤੇ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਪਤਾ ਨਹੀਂ ਉਹ ਮੇਰੇ ਨਾਲ ਕੀ ਕਰੂਗਾ। ਪਰ ਉਸਨੇ ਮੇਰੀ ਗੱਲ ਸੁਣ ਕੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੇ ਮੈਨੂੰ ਸ਼ਾਇਦ ਨੀਂਦ ਦੀ ਗੋਲੀ ਦਿੱਤੀ, ਜਿਸ ਨੂੰ ਖਾ ਕੇ ਮੈਂ ਕੁਝ ਸਮੇਂ ਵਿੱਚ ਹੀ ਸੌਂ ਗਈ ਸੀ। ਮੈਨੂੰ ਆਪਣੇ ਵਿਆਹ ਵਾਲੀ ਰਾਤ ਬਿਲਕੁਲ ਵੀ ਯਾਦ ਨਹੀਂ ਸੀ। ਬਸ ਇੰਨਾ ਪਤਾ ਸੀ ਕਿ ਮੇਰਾ ਘਰ ਵਾਲਾ ਮੇਰੇ ਤੋਂ ਆਪਣਾ ਹੱਕ ਵਸੂਲ ਕਰ ਚੁੱਕਿਆ ਸੀ। ਪਰ ਸੱਚ ਤਾਂ ਸ਼ਾਇਦ ਇੰਨਾ ਭਿਆਨਕ ਸੀ ਕਿ ਉਸ ਤੱਕ ਮੇਰੀ ਸੋਚ ਵੀ ਨਹੀਂ ਪਹੁੰਚ ਸਕਦੀ ਸੀ ਅਤੇ ਉਸ ਸੱਚ ਤੋਂ ਮੈਂ ਅਜੇ ਤੱਕ ਅਣਜਾਣ ਸੀ ਜੋ ਬਾਅਦ ਵਿੱਚ ਮੇਰੇ 'ਤੇ ਖੁੱਲ੍ਹਣ ਵਾਲਾ ਸੀ ਕਿ ਵਿਆਹ ਦੀ ਪਹਿਲੀ ਰਾਤ ਮੇਰੇ ਨਾਲ ਕੀ ਹੋਇਆ ਸੀ। ਖੈਰ, ਜਦੋਂ ਮੈਂ ਸਵੇਰੇ ਉੱਠੀ ਤਾਂ ਮੇਰਾ ਸਾਰਾ ਸਰੀਰ ਪੂਰੀ ਤਰ੍ਹਾਂ ਦਰਦ ਕਰ ਰਿਹਾ ਸੀ। ਮੇਰਾ ਘਰ ਵਾਲਾ ਛੇਤੀ ਨਾਲ ਉੱਠ ਗਿਆ ਤੇ ਕਹਿਣ ਲੱਗਿਆ, ਕੀ ਹੋਇਆ?
ਮੈਂ ਕਿਹਾ, ਪਤਾ ਨਹੀਂ, ਮੇਰੇ ਸਿਰ ਬਹੁਤ ਭਾਰੀ ਹੋ ਰਿਹਾ ਤੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ। ਤੇ ਯਾਦ ਕਰਨ ਦੇ ਬਾਵਜੂਦ ਵੀ ਮੈਨੂੰ ਇਹ ਰਾਤ ਬਿਲਕੁਲ ਵੀ ਯਾਦ ਕਿਉਂ ਨਹੀਂ ਆ ਰਹੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਮੇਰੇ ਨਾਲ ਹੋਇਆ ਕਿਉਂ ਸੀ। ਮੇਰੀ ਪਿੱਠ ਅਤੇ ਸਿਰ ਵਿੱਚ ਇੰਨਾ ਜ਼ਿਆਦਾ ਦਰਦ ਸੀ। ਜਦੋਂ ਮੈਂ ਬੈੱਡ 'ਤੇ ਵੇਖਿਆ ਤਾਂ ਮੇਰੇ ਹੱਥਾਂ ਵਿੱਚ ਪਾਈਆਂ ਹੋਈਆਂ ਕੱਚ ਦੀਆਂ ਚੂੜੀਆਂ ਟੁੱਟ ਕੇ ਬੈੱਡ 'ਤੇ ਖਿੰਡੀਆਂ ਪਈਆਂ ਸੀ। ਮੈਂ ਤੇ ਮੇਰੀ ਹਾਲਤ ਮੈਨੂੰ ਇਸ ਗੱਲ ਦਾ ਅਹਿਸਾਸ ਦਵਾ ਰਹੀ ਸੀ ਕਿ ਮੇਰੇ ਘਰਵਾਲੇ ਨੇ ਮੇਰੇ ਨਾਲ ਰਾਤ ਨੂੰ ਆਪਣਾ ਪਿਆਰ ਦਾ ਇਜ਼ਹਾਰ ਪੂਰੀ ਤਰ੍ਹਾਂ ਕਰ ਦਿੱਤਾ ਸੀ। ਮੈਂ ਚਾਹੁੰਦੀ ਹੋਈ ਵੀ ਆਪਣੇ ਦਰਦ ਨੂੰ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ ਅਤੇ ਇਸ ਕਰਕੇ ਹੀ ਇੰਨੇ ਤੇਜ਼ ਦਰਦ ਕਰਕੇ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਗਿਰ ਰਹੇ ਸੀ। ਮੈਨੂੰ ਇਸ ਤਰ੍ਹਾਂ ਰੋਂਦੀ ਵੇਖ ਉਹ ਵੀ ਉੱਠ ਕੇ ਬੈਠ ਗਿਆ ਸੀ। ਸ਼ਾਇਦ ਡਰ ਗਿਆ ਸੀ। ਉਹ ਕਹਿਣ ਲੱਗਾ, ਦੇਖ, ਇਹ ਸਭ ਕੁਝ ਤਾਂ ਹੁੰਦਾ ਹੀ ਹੈ, ਤੈਨੂੰ ਇਸ ਗੱਲ ਦੀ ਆਦਤ ਪਾ ਲੈਣੀ ਚਾਹੀਦੀ ਹੈ ਕਿਉਂਕਿ ਹੁਣ ਤੇਰਾ ਵਿਆਹ ਹੋ ਗਿਆ, ਉਂਝ ਵੀ ਇਹ ਵਿਆਹ ਦੀ ਪਹਿਲੀ ਰਾਤ ਸੀ। ਇਸ ਕਰਕੇ ਤੈਨੂੰ ਜ਼ਿਆਦਾ ਮਹਿਸੂਸ ਹੋਇਆ। ਹੌਲੀ-ਹੌਲੀ ਤੈਨੂੰ ਇਸ ਗੱਲ ਦੀ ਆਦਤ ਪੈ ਜਾਣੀ ਹੈ। ਅਤੇ ਫੇਰ ਰਾਤ ਨੂੰ ਤੂੰ ਬਹੁਤ ਜ਼ਿਆਦਾ ਡਰੀ ਹੋਈ ਸੀ ਤਾਂ ਮੈਨੂੰ ਲੱਗਿਆ ਕਿ ਜੇਕਰ ਮੈਂ ਤੈਨੂੰ ਦਵਾਈ ਨਾ ਦਿੱਤੀ ਤਾਂ ਤੂੰ ਤਾਂ ਮੈਨੂੰ ਆਪਣੇ ਨੇੜੇ ਵੀ ਨਹੀਂ ਆਉਣ ਦੇਣਾ ਅਤੇ ਮੈਂ ਆਪਣੀ ਇਸ ਰਾਤ ਨੂੰ ਬਰਬਾਦ ਨਹੀਂ ਕਰਨਾ ਚਾਹੁੰਦਾ ਸੀ। ਇਸ ਕਰਕੇ ਮੈਂ ਤੈਨੂੰ ਦਵਾਈ ਦਿੱਤੀ। ਇਹ ਕਹਿ ਕੇ ਉੱਠ ਕੇ ਉਹ ਬਾਥਰੂਮ ਵਿੱਚ ਚਲਾ ਗਿਆ। ਪਰ ਮੈਨੂੰ ਆਪਣਾ ਸਰੀਰ ਇਸ ਕਾਬਲ ਵੀ ਨਹੀਂ ਲੱਗ ਰਿਹਾ ਸੀ ਕਿ ਮੈਂ ਉੱਠ ਕੇ ਖੜ੍ਹੀ ਹੋ ਸਕਾਂ ਅਤੇ ਬਾਥਰੂਮ ਵਿੱਚ ਜਾ ਸਕਾਂ। ਉਹ ਆਪਣੇ ਘਰ ਵਿੱਚ ਇਕੱਲਾ ਹੀ ਰਹਿੰਦਾ ਸੀ। ਉਸ ਦੇ ਮਾਂ-ਪਿਓ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਪਹਿਲਾਂ ਤਾਂ ਮੇਰੇ ਮਾਂ-ਪਿਓ ਇਸ ਰਿਸ਼ਤੇ ਲਈ ਰਾਜ਼ੀ ਹੀ ਨਹੀਂ ਸੀ। ਕਹਿਣ ਲੱਗੇ, ਇਕੱਲਾ ਮੁੰਡਾ, ਸਾਨੂੰ ਤਾਂ ਇਸ ਬਾਰੇ ਕੁਝ ਸਮਝ ਨਹੀਂ ਆਉਂਦੀ, ਕਿੱਦਾਂ ਅਸੀਂ ਆਪਣੀ ਧੀ ਦਾ ਵਿਆਹ ਕਰ ਦਈਏ। ਪਰ ਫਿਰ ਮੇਰੀ ਮਾਂ ਕਹਿਣ ਲੱਗੀ ਕਿ ਮੁੰਡਾ ਚੰਗਾ ਭਲਾ, ਵਧੀਆ ਕਮਾਉਂਦਾ, ਆਪਣਾ ਘਰ ਹੈ ਤੇ ਜੇਕਰ ਉਸ ਦੇ ਮਾਂ-ਪਿਓ ਜਿਉਂਦੇ ਨਹੀਂ ਤਾਂ ਇਸ ਦੇ ਵਿੱਚ ਉਸ ਦਾ ਕੋਈ ਦੋਸ਼ ਨਹੀਂ। ਤੁਸੀਂ ਚੰਗੀ ਤਰ੍ਹਾਂ ਦੇਖ-ਰੇਖ ਤਾਂ ਕੀਤੀ ਹੈ, ਇਸ ਰਿਸ਼ਤੇ ਦੇ ਲਈ ਕਿਸੇ ਨੇ ਵੀ ਕੋਈ ਕਮੀ ਨਹੀਂ ਕੱਢੀ। ਮੈਂ ਨਹੀਂ ਜਾਣਦੀ ਸੀ ਕਿ ਵਿਆਹ ਦੀ ਪਹਿਲੀ ਰਾਤ ਹੀ ਮੇਰੀ ਇਸ ਤਰ੍ਹਾਂ ਦੀ ਹਾਲਤ ਹੋ ਜਾਣੀ ਹੈ। ਮੈਂ ਖੜ੍ਹੀ ਵੀ ਨਹੀਂ ਹੋ ਪਾ ਰਹੀ ਸੀ। ਮੇਰੀ ਹਾਲਤ ਬਹੁਤ ਖਰਾਬ ਸੀ ਤੇ ਉਹ ਨਹਾ ਕੇ ਬਾਹਰ ਆਇਆ ਤੇ ਆ ਕੇ ਕਹਿਣ ਲੱਗਾ, ਦੇਖ, ਮੇਰੇ ਘਰ ਦੇ ਵਿੱਚ ਤੇਰੀ ਸੇਵਾ ਕਰਨ ਲਈ ਇੱਥੇ ਕੋਈ ਵੀ ਨਹੀਂ, ਇਸ ਕਰਕੇ ਮੈਨੂੰ ਤੇ ਸਾਰੇ ਘਰ ਨੂੰ ਤੈਨੂੰ ਹੀ ਸਾਂਭਣਾ ਪੈਣਾ। ਮੈਨੂੰ ਉਸ ਦੀ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ ਸੀ, ਪਰ ਮੈਨੂੰ ਆਪਣਾ ਆਪ ਇਸ ਸਮੇਂ ਇਸ ਕਾਬਲ ਨਹੀਂ ਲੱਗ ਰਿਹਾ ਸੀ ਕਿ ਮੈਂ ਉਸ ਦਾ ਨਾਸ਼ਤਾ ਬਣਾ ਦੇਵਾਂ, ਪਰ ਮੇਰੀ ਮਜਬੂਰੀ ਸੀ। ਉਹ ਇਹ ਗੱਲ ਕਹਿ ਕੇ ਕਮਰੇ ਤੋਂ ਬਾਹਰ ਚਲਾ ਗਿਆ ਸੀ। ਮੈਂ ਉੱਠੀ ਤੇ ਕਹਿਣ ਲੱਗਾ, ਛੇਤੀ ਬਾਹਰ ਆ, ਮੇਰੇ ਲਈ ਨਾਸ਼ਤਾ ਬਣਾ ਦੇ। ਜਦੋਂ ਮੈਂ ਬੈੱਡ ਤੋਂ ਉੱਠ ਕੇ ਖੜ੍ਹੀ ਹੋਈ, ਮੈਨੂੰ ਇਸ ਤਰ੍ਹਾਂ ਲੱਗਿਆ ਜਿੱਦਾਂ ਕਿ ਮੇਰੀ ਪਿੱਠ ਹੀ ਟੁੱਟ ਜਾਊਗੀ। ਮੈਂ ਆਪਣੀ ਪਿੱਠ ਦੇ ਉੱਤੇ ਹੱਥ ਰੱਖ ਕੇ ਨਹਾ ਧੋ ਕੇ ਕਮਰੇ ਤੋਂ ਬਾਹਰ ਨਿਕਲੀ।
ਅਤੇ ਉਹ ਡਰਾਇੰਗ ਰੂਮ ਵਿੱਚ ਬੈਠਾ ਕਿਸੇ ਦੇ ਨਾਲ ਫੋਨ 'ਤੇ ਗੱਲਾਂ ਕਰ ਰਿਹਾ ਸੀ ਤੇ ਉਹ ਵੀ ਹੱਸ-ਹੱਸ ਕੇ, ਪਰ ਜੋ ਗੱਲਾਂ ਕਰ ਰਿਹਾ ਸੀ ਉਸ ਨੇ ਮੈਨੂੰ ਸ਼ਰਮ ਨਾਲ ਪਾਣੀ-ਪਾਣੀ ਕਰ ਦਿੱਤਾ ਸੀ। ਉਹ ਲੰਘੀ ਹੋਈ ਰਾਤ ਦਾ ਪਲ-ਪਲ ਕਿਸੇ ਨਾਲ ਸ਼ੇਅਰ ਕਰ ਰਿਹਾ ਸੀ ਅਤੇ ਉਸ ਦੀ ਇਸ ਹਰਕਤ ਨੇ ਮੈਨੂੰ ਬੜੀ ਸ਼ਰਮ ਦਵਾਈ। ਉਹ ਬੜੇ ਬੇਸ਼ਰਮ ਅੰਦਾਜ਼ ਵਿੱਚ ਉਸ ਨੂੰ ਆਪਣੀਆਂ ਪਰਸਨਲ ਗੱਲਾਂ ਦੱਸ ਰਿਹਾ ਸੀ, ਜੋ ਕਿ ਉਸ ਨੂੰ ਨਹੀਂ ਦੱਸਣੀਆਂ ਚਾਹੀਦੀਆਂ ਸੀ। ਮੈਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ, ਪਰ ਮੈਂ ਤਾਂ ਹਾਲੇ ਹੁਣੇ ਹੀ ਆਈ ਸੀ। ਮੈਂ ਉਸ ਨੂੰ ਕੁਝ ਕਹਿ ਵੀ ਨਹੀਂ ਸਕਦੀ ਸੀ। ਮੈਂ ਸੋਚਿਆ ਕਿ ਕਾਸ਼ ਮੈਂ ਉਸ ਨੂੰ ਬਾਅਦ ਦੇ ਵਿੱਚ ਕਹਾਂਗੀ, ਇਸ ਤਰ੍ਹਾਂ ਦੀਆਂ ਗੱਲਾਂ ਬਾਹਰ ਨਾ ਕਰਿਆ ਕਰਨ। ਮੈਂ ਛੇਤੀ ਨਾਲ ਅੱਖਾਂ ਨੀਵੀਆਂ ਕਰਕੇ ਰਸੋਈ ਦੇ ਵਿੱਚ ਚਲੀ ਗਈ। ਬੜੀ ਹੀ ਮੁਸ਼ਕਲ ਨਾਲ ਅਸੀਂ ਆਪਣਾ ਦੋਨਾਂ ਦਾ ਨਾਸ਼ਤਾ ਬਣਾਇਆ। ਨਾਸ਼ਤਾ ਬਣਾਉਂਦੇ ਸਮੇਂ ਮੈਂ ਬਹੁਤ ਡਰਦੇ ਡਰਦੇ ਉਸ ਨੂੰ ਇਹ ਗੱਲ ਕਹੀ ਕਿ ਮੇਰੀ ਪਿੱਠ ਦੇ ਵਿੱਚ ਬਹੁਤ ਦਰਦ ਹੈ, ਇਸ ਕਰਕੇ ਸ਼ਾਇਦ ਅੱਜ ਰਾਤ ਨੂੰ ਮੈਂ ਤੁਹਾਨੂੰ ਸਮਾਂ ਨਾ ਦੇ ਸਕਾਂ, ਮੈਨੂੰ ਮਾਫ਼ ਕਰ ਦਿਓ ਅਤੇ ਤੰਗ ਨਾ ਕਰਿਓ। ਇਸ ਉੱਤੇ ਉਸ ਨੇ ਚਾਹ ਪੀਂਦੇ ਪੀਂਦੇ ਮੇਰੇ ਵੱਲ ਵੇਖਿਆ ਅਤੇ ਨਾਲ ਦੀ ਨਾਲ ਹੀ ਕਹਿਣ ਲੱਗਾ, ਦੇਖ, ਮੈਂ ਤੇਰੇ ਚੱਕਰ ਵਿੱਚ ਇਹ ਸਭ ਕੁਛ ਨਹੀਂ ਕਰ ਸਕਦਾ ਤੇ ਨਾ ਹੀ ਤੇਰੇ ਬਹਾਨੇ ਸੁਣ ਸਕਦਾ। ਮੈਨੂੰ ਹਰ ਹਾਲਤ ਵਿੱਚ ਛੇਤੀ ਤੋਂ ਛੇਤੀ ਬੱਚਾ ਚਾਹੀਦਾ, ਇਸ ਕਰਕੇ ਤਾਂ ਮੈਂ ਤੇਰੇ ਨਾਲ ਵਿਆਹ ਕੀਤਾ। ਉਸ ਦੀ ਇਹ ਗੱਲ ਸੁਣ ਕੇ ਮੇਰਾ ਦਿਲ ਬੁਰੀ ਤਰ੍ਹਾਂ ਬੇਚੈਨ ਹੋ ਗਿਆ ਸੀ। ਮੈਂ ਨਹੀਂ ਜਾਣਦੀ ਸੀ ਕਿ ਰਾਤ ਨੂੰ ਮੇਰੇ ਨਾਲ ਕੀ ਹੋਇਆ ਸੀ, ਪਰ ਜੋ ਹਾਲਤ ਮੇਰੀ ਇਸ ਸਮੇਂ ਸੀ, ਮੈਂ ਸ਼ਾਇਦ ਇਸ ਕਾਬਲ ਨਹੀਂ ਸੀ ਕਿ ਮੈਂ ਦੁਬਾਰਾ ਉਸ ਤਕਲੀਫ ਨੂੰ ਝੱਲ ਸਕਦੀ। ਪਰ ਮੇਰੇ ਸਾਹਮਣੇ ਖੜ੍ਹਾ ਹੋਇਆ ਇਨਸਾਨ ਮੇਰੀ ਹਰ ਤਕਲੀਫ ਤੋਂ ਬੇਪਰਵਾਹ ਹੋ ਕੇ ਬਸ ਆਪਣੀ ਹੀ ਮਨਮਾਨੀ ਕਰਨਾ ਚਾਹੁੰਦਾ ਸੀ। ਜਿਵੇਂ ਰਾਤ ਹੋਈ, ਮੈਨੂੰ ਲੱਗਿਆ ਕਿ ਮੇਰਾ ਦਿਲ ਕਿਸੇ ਨੇ ਮੁੱਠੀ ਵਿੱਚ ਲੈ ਲਿਆ ਹੋਵੇ ਅਤੇ ਫਿਰ ਹਰਸ਼ ਨੇ ਮੈਨੂੰ ਦੁਬਾਰਾ ਤੋਂ ਇੱਕ ਹੋਰ ਦਵਾਈ ਦਿੱਤੀ। ਮੈਂ ਉਸ ਨੂੰ ਕਿਹਾ, ਮੈਂ ਦਵਾਈ ਨਹੀਂ ਖਾਣੀ, ਤਾਂ ਕਹਿਣ ਲੱਗਾ, ਇਹ ਨੀਂਦ ਦੀ ਦਵਾਈ ਨਹੀਂ। ਮੈਂ ਉਸ ਨੂੰ ਕਿਹਾ ਕਿ ਫਿਰ ਇਹ ਕਿਸ ਚੀਜ਼ ਦੀ ਦਵਾਈ ਹੈ? ਤਾਂ ਉਹ ਕਹਿਣ ਲੱਗਿਆ ਕਿ ਇਹ ਛੇਤੀ ਪ੍ਰੈਗਨੈਂਟ ਹੋਣ ਦੀ ਦਵਾਈ ਹੈ। ਇਹ ਸੁਣ ਕੇ ਤਾਂ ਮੈਂ ਕੁਝ ਸਮੇਂ ਦੇ ਲਈ ਉਸ ਦੇ ਵੱਲ ਵੇਖਦੀ ਹੀ ਰਹਿ ਗਈ ਸੀ ਕਿ ਆਖਰਕਾਰ ਉਸ ਨੂੰ ਕਿਸ ਗੱਲ ਦੀ ਇੰਨੀ ਛੇਤੀ ਸੀ ਕਿ ਉਸ ਨੂੰ ਬੱਚਾ ਇੰਨੀ ਕਾਹਲੀ ਚਾਹੀਦਾ ਸੀ। ਮੇਰੇ ਵਿਆਹ ਨੂੰ ਕਿਹੜੇ 5-4 ਸਾਲ ਹੋ ਗਏ ਸੀ, ਹਜੇ 5 ਦਿਨ ਵੀ ਵਿਆਹ ਨੂੰ ਨਹੀਂ ਹੋਏ ਸੀ ਤੇ ਨਾ ਹੀ ਮੇਰੇ ਸੱਸ ਸਹੁਰਾ ਜਿਉਂਦੇ ਸੀ, ਜਿਨ੍ਹਾਂ ਨੂੰ ਪੋਤਾ ਪੋਤੀ ਖਿਡਾਉਣ ਦੀ ਕਾਹਲੀ ਸੀ। ਆਖਰਕਾਰ ਉਹ ਮੈਨੂੰ ਇੰਨੀ ਛੇਤੀ ਪ੍ਰੈਗਨੈਂਟ ਹੋਣ ਦੀ ਦਵਾਈ ਕਿਉਂ ਦੇ ਰਿਹਾ ਸੀ? ਮੈਂ ਉਸ ਨੂੰ ਕਿਹਾ ਕਿ ਰਾਜ, ਇੰਨੀ ਜ਼ਿਆਦਾ ਕਾਹਲੀ ਕਿਸ ਗੱਲ ਦੀ ਹੈ? ਅਜੇ ਤਾਂ ਸਾਡੇ ਵਿਆਹ ਨੂੰ ਕੁਝ ਦਿਨ ਹੋਏ ਨੇ। ਆਪਾਂ ਆਰਾਮ ਦੇ ਨਾਲ 2-4 ਸਾਲਾਂ ਬਾਅਦ ਬੱਚਾ ਪਲਾਨ ਕਰਾਂਗੇ। ਅਜੇ ਤਾਂ ਆਪਣੀ ਮੌਜ ਮਸਤੀ ਦੇ ਦਿਨ ਨੇ, ਹਲੇ ਆਪਾਂ ਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਉਹ ਕਹਿਣ ਲੱਗਾ, ਮੈਂ ਕੁਝ ਨਹੀਂ ਜਾਣਦਾ, ਸ਼ਾਇਦ ਤੈਨੂੰ ਅੰਦਾਜ਼ਾ ਨਹੀਂ ਕਿ ਮੈਨੂੰ ਬੱਚਿਆਂ ਨਾਲ ਕਿੰਨਾ ਪਿਆਰ ਹੈ। ਮੈਨੂੰ ਬੱਚੇ ਬਹੁਤ ਪਸੰਦ ਨੇ ਅਤੇ ਵਿਆਹ ਤੋਂ ਜ਼ਿਆਦਾ ਮੈਨੂੰ ਬੱਚਿਆਂ ਦੀ ਇੱਛਾ ਸੀ, ਇਸ ਕਰਕੇ ਹੀ ਮੈਂ ਵਿਆਹ ਕੀਤਾ ਤੇ ਮੈਨੂੰ ਬੱਚੇ ਛੇਤੀ ਚਾਹੀਦੇ ਨੇ, ਕਿਉਂਕਿ ਇਹ ਵੀ ਮੇਰਾ ਸੁਪਨਾ ਸੀ ਕਿ ਮੇਰਾ ਛੇਤੀ ਵਿਆਹ ਹੋਵੇ ਤੇ ਛੋਟੇ-ਛੋਟੇ ਬੱਚਿਆਂ ਦੀਆਂ ਕਿਲਕਾਰੀਆਂ ਘਰ ਵਿੱਚ ਗੂੰਜਣ। ਮੈਂ ਨਹੀਂ ਚਾਹੁੰਦਾ ਕਿ ਸਮਾਂ ਬਰਬਾਦ ਹੋਵੇ। ਇੱਕ ਸਾਲ ਪਹਿਲਾਂ ਮੈਂ ਤੈਨੂੰ ਇੱਦਾਂ ਹੀ ਦੇਖਦਾ ਰਹਾਂ ਕਿ ਬੱਚਾ ਹੁੰਦਾ ਜਾਂ ਨਹੀਂ ਹੁੰਦਾ ਤੇ ਫਿਰ ਮੈਂ ਤੈਨੂੰ ਉਸ ਤੋਂ ਬਾਅਦ ਦਵਾਈ ਦੇਵਾਂ। ਇਹ ਕਹਿ ਕੇ ਉਸ ਨੇ ਉਹ ਦਵਾਈ ਮੇਰੇ ਮੂੰਹ ਦੇ ਵਿੱਚ ਪਾ ਦਿੱਤੀ ਤੇ ਪਾਣੀ ਦਾ ਗਲਾਸ ਮੇਰੇ ਮੂੰਹ ਨੂੰ ਲਾ ਦਿੱਤਾ। ਮੈਂ ਪਾਣੀ ਪੀ ਕੇ ਦਵਾਈ ਆਪਣੇ ਅੰਦਰ ਲੰਘਾ ਲਈ ਸੀ, ਪਰ ਮੇਰੀ ਸਮਝ ਤੋਂ ਬਾਹਰ ਸੀ ਇਹ ਸਭ ਕੁਝ ਕੀ ਹੋ ਰਿਹਾ ਸੀ। ਮੈਨੂੰ ਹੈਰਾਨੀ ਉਸ ਸਮੇਂ ਹੋਈ ਜਦੋਂ ਪਿਛਲੀ ਰਾਤ ਵਾਲੀ ਬੇਹੋਸ਼ੀ ਮੇਰੇ ਉੱਤੇ ਫੇਰ ਹਾਵੀ ਹੋਣ ਲੱਗੀ। ਉਸ ਸਮੇਂ ਮੇਰਾ ਦਿਮਾਗ ਇਸ ਕਾਬਲ ਨਹੀਂ ਸੀ ਕਿ ਮੈਂ ਇਹ ਸੋਚਦੀ ਕਿ ਜੇਕਰ ਇਹ ਦੂਜੀ ਦਵਾਈ ਸੀ ਤਾਂ ਮੈਨੂੰ ਨੀਂਦ ਕਿਉਂ ਆ ਰਹੀ ਸੀ, ਮੇਰੇ 'ਤੇ ਇੰਨੀ ਬੇਹੋਸ਼ੀ ਕਿਉਂ ਛਾ ਰਹੀ ਸੀ। ਅਤੇ ਫਿਰ ਮੈਨੂੰ ਕੁਝ ਵੀ ਹੋਸ਼ ਨਾ ਰਿਹਾ ਅਤੇ ਮੈਂ ਦੁਬਾਰਾ ਤੋਂ ਗੂੜ੍ਹੀ ਨੀਂਦ ਵਿੱਚ ਜਾ ਚੁੱਕੀ ਸੀ। ਬੇਹੋਸ਼ੀ ਦੇ ਵਿੱਚ ਵੀ ਮੈਨੂੰ ਆਪਣੀਆਂ ਚੀਕਾਂ ਆਪਣੇ ਕੰਨਾਂ ਦੇ ਵਿੱਚ ਸੁਣਾਈ ਦੇ ਰਹੀਆਂ ਸੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦਰਦ ਮਹਿਸੂਸ ਹੋ ਰਿਹਾ ਸੀ ਅਤੇ ਦਰਦ ਇੰਨਾ ਜ਼ਿਆਦਾ ਸੀ ਕਿ ਮੈਂ ਗੂੜ੍ਹੀ ਨੀਂਦ ਵਿੱਚ ਹੋਣ ਦੇ ਬਾਵਜੂਦ ਵੀ ਰੋ ਰਹੀ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਦਰਦ ਦੇ ਨਾਲ ਹਾਲਤ ਬਹੁਤ ਖਰਾਬ ਸੀ। ਉਸ ਸਮੇਂ ਪਿੱਠ ਵਿੱਚ ਇੰਨਾ ਦਰਦ ਸੀ ਕਿ ਮੈਂ ਉਸ ਨੂੰ ਜਗਾ ਦਿੱਤਾ ਕਿ ਮੇਰੀ ਪਿੱਠ ਵਿੱਚ ਬਹੁਤ ਦਰਦ ਹੋ ਰਿਹਾ, ਮੇਰੇ ਤੋਂ ਸਹਿਆ ਨਹੀਂ ਜਾ ਰਿਹਾ, ਰੱਬ ਦਾ ਵਾਸਤਾ ਮੈਨੂੰ ਡਾਕਟਰ ਦੇ ਕੋਲ ਲੈ ਕੇ ਚੱਲੋ। ਉਹ ਗੁੱਸੇ ਵਿੱਚ ਕਹਿਣ ਲੱਗਾ ਕਿ ਅਜੇ ਤਾਂ ਦਿਨ ਵੀ ਨਹੀਂ ਚੜ੍ਹਿਆ, ਤੂੰ ਮੇਰੀ ਨੀਂਦ ਕਿਉਂ ਖਰਾਬ ਕਰ ਰਹੀ ਹੈ ਤੇ ਮੈਂ ਤੈਨੂੰ ਕੋਈ ਪੇਨ ਕਿਲਰ ਦੇ ਦਿੰਦਾ ਜਿਸ ਦੇ ਨਾਲ ਤੇਰਾ ਦਰਦ ਠੀਕ ਹੋ ਜਾਊਗਾ, ਤੂੰ ਉਹ ਦਵਾਈ ਖਾ ਲਾ। ਉਸਨੇ ਮੈਨੂੰ ਇੱਕ ਹੋਰ ਦਵਾਈ ਦਿੱਤੀ ਜਿਸ ਨੂੰ ਖਾ ਕੇ ਮੇਰੇ ਦਰਦ ਵਿੱਚ ਥੋੜ੍ਹਾ ਬਹੁਤਾ ਫਰਕ ਪਿਆ ਅਤੇ ਮੈਂ ਫੇਰ ਦੁਬਾਰਾ ਸੌਂ ਗਈ ਸੀ। ਪਰ ਜਿਵੇਂ ਹੀ ਸਵੇਰੇ ਉੱਠੀ ਤਾਂ ਦਰਦ ਦੁਬਾਰਾ ਤੋਂ ਸ਼ੁਰੂ ਹੋ ਗਿਆ ਸੀ। ਹੁਣ ਤਾਂ ਇਹ ਰੋਜ਼ ਦਾ ਹੀ ਕਿੱਸਾ ਹੋ ਗਿਆ ਸੀ। ਲਗਾਤਾਰ 8 ਦਿਨਾਂ ਤੋਂ ਮੈਂ ਇਸ ਤਕਲੀਫ ਤੋਂ ਲੰਘ ਰਹੀ ਸੀ, ਜੋ ਕਿ ਬਰਦਾਸ਼ਤ ਕਰਨ ਦੇ ਕਾਬਲ ਨਹੀਂ ਸੀ। ਜਿਵੇਂ ਮੇਰੀ ਕਿਸੇ ਤਕਲੀਫ ਦਾ ਉਸ ਨੂੰ ਕੋਈ ਅਹਿਸਾਸ ਹੀ ਨਾ ਹੋਵੇ। ਅਗਲੇ ਦਿਨ ਜਦੋਂ ਦਫ਼ਤਰੋਂ ਤੋਂ ਆਇਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਨੂੰ ਮੇਰੀ ਮਾਂ ਦੇ ਘਰ ਛੱਡ ਆਓ। ਮੈਨੂੰ ਉਸ ਤੋਂ ਦੂਰ ਰਹਿਣ ਦਾ ਬਸ ਇੱਕ ਇਹੀ ਬਹਾਨਾ ਲੱਭ ਰਿਹਾ ਸੀ, ਪਰ ਉਹ ਕਹਿਣ ਲੱਗਾ ਕਿ ਸਵਾਲ ਹੀ ਪੈਦਾ ਨਹੀਂ ਹੁੰਦਾ, ਜਦੋਂ ਤੱਕ ਮੇਰੀ ਔਲਾਦ ਨਹੀਂ ਹੋ ਜਾਂਦੀ ਮੈਂ ਤੈਨੂੰ ਕਿਤੇ ਵੀ ਨਹੀਂ ਭੇਜਣਾ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਆਖਰਕਾਰ ਉਸ ਨੂੰ ਬੱਚਿਆਂ ਦੀ ਇੰਨੀ ਜਲਦੀ ਕਿਉਂ ਸੀ। ਹਰ ਚੀਜ਼ ਆਪਣੇ ਸਮੇਂ ਉੱਤੇ ਚੰਗੀ ਹੁੰਦੀ ਹੈ। ਬੱਚੇ ਦਾ ਹੋਣਾ ਜਾਂ ਨਾ ਹੋਣਾ ਮੇਰੇ ਵੱਸ ਦਾ ਨਹੀਂ ਸੀ। 8 ਦਿਨਾਂ ਦੇ ਵਿੱਚ ਹੀ ਮੇਰਾ ਇਹ ਹਾਲ ਹੋ ਗਿਆ ਸੀ ਕਿ ਮੈਂ ਤੁਰ ਵੀ ਨਹੀਂ ਸਕਦੀ ਸੀ। ਮੇਰੀ ਹਾਲਤ ਬਹੁਤ ਖਰਾਬ ਸੀ।
ਅਤੇ ਉਸ ਤੋਂ ਬਾਅਦ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਤੁਹਾਡੇ ਲਈ ਇਸ ਕਹਾਣੀ ਦਾ ਦੂਜਾ ਭਾਗ ਲੈ ਕੇ ਮੈਂ ਫੇਰ ਹਾਜ਼ਰ ਹੋਵਾਂਗੀ। ਪਰ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰਿਓ। ਫਿਰ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਰਾਜ ਨੂੰ ਬੱਚਿਆਂ ਦੀ ਇੰਨੀ ਕਾਹਲੀ ਕਿਉਂ ਸੀ ਤੇ ਉਹ ਆਪਣੀ ਘਰਵਾਲੀ ਨੂੰ ਆਖਰਕਾਰ ਇੰਨਾ ਤੰਗ ਕਿਉਂ ਕਰਦਾ ਸੀ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਛੇਤੀ ਮਿਲਾਂਗੇ ਦੂਜੇ ਭਾਗ ਵਿੱਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।